ਇਸ ਵੇਲੇ ਦੀ ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਤੋਂ ਦਿਖਾ ਰਹੇ ਹਾਂ। ਨਵਾਂ ਗਰਾਉਂ ਦੇ ਵਿੱਚ ਉਸ ਵੇਲੇ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ Activa ਸਵਾਰ ਇੱਕ ਗਟਰ ਦੇ ਵਿੱਚ ਵਿਅਕਤੀ ਆਣ ਕੇ ਡਿੱਗ ਪਿਆ। ਕਾਫੀ ਗੰਭੀਰ ਸੱਟਾਂ ਉਸ ਦੇ ਲੱਗੀਆਂ ਨੇ। ਦੱਸ ਦਿੰਦੇ ਹਾਂ ਕਿ ਨਵਾਂ ਗਰਾਉਂ ਲੱਖ ਤੋਂ 1.25 ਲੱਖ ਆਬਾਦੀ ਵਾਲਾ ਉਹ ਵੱਡਾ ਕਸਬਾ ਹੈ, ਜੋ ਕਿ ਚੰਡੀਗੜ੍ਹ ਦੇ ਪੈਰਾਂ 'ਚ ਵਸਿਆ ਹੋਇਆ ਹੈ, ਫਿਰ ਵੀ ਮੁੱਢਲੀਆਂ ਸਹੂਲਤਾਂ ਤੋਂ ਅਜੇ ਵਾਂਝਾ ਹੈ। ਲੋਕ ਸਮੱਸਿਆ ਦੇ ਨਾਲ ਘਿਰੇ ਰਹਿੰਦੇ ਨੇ ਤੇ ਗਟਰਾਂ ਦੇ ਢੱਕਣ ਖੁੱਲ੍ਹੇ ਹੋਣ ਕਾਰਨ ਇਸ ਨਵਾਂ ਗਰਾਉਂ ਦੇ ਵਿੱਚ ਰੋਜ਼ਾਨਾ ਕੋਈ ਨਾ ਕੋਈ ਗਟਰਾਂ ਦੇ ਵਿੱਚ ਡਿੱਗਦਾ ਰਹਿੰਦਾ ਹੈ, ਜਾਂ ਫਿਰ ਕਈ ਵਾਰ ਨਗਰ ਕੌਂਸਲ ਦੀ ਲਾਪਰਵਾਹੀਆਂ ਵੀ ਇਸ ਤਰੀਕੇ ਦੇ ਹਾਦਸਿਆਂ ਦਾ ਕਾਰਨ ਬਣਦੀਆਂ ਨੇ। ਦੱਸ ਦਿੰਦੇ ਹਾਂ ਕਿ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇਹ ਰਿਪੇਅਰ ਨੂੰ ਲੈ ਕੇ ਕਈ ਖੱਡਿਆਂ ਨੂੰ ਖੁੱਲ੍ਹੇ ਛੱਡਿਆ ਹੁੰਦਾ ਹੈ, ਜਿਸ ਦੇ ਕਾਰਨ ਆਮ ਜਨਤਾ ਨੂੰ, ਰਾਹਗੀਰਾਂ ਨੂੰ ਉਹਨਾਂ ਖੱਡਿਆਂ ਦੇ ਬਾਰੇ ਨਹੀਂ ਪਤਾ ਲੱਗਦਾ, ਕਿਉਂਕਿ ਲਾਈਟ ਵੀ ਰੋਡਾਂ ਦੇ ਉੱਤੇ ਨਹੀਂ ਹੈ, ਜਿਸ ਕਾਰਨ ਰੋਜ਼ਾਨਾ ਕੋਈ ਨਾ ਕੋਈ ਹਾਦਸਾ ਵਾਪਰਦਾ ਹੈ। ਤਸਵੀਰਾਂ ਨਵਾਂ ਗਰਾਉਂ ਦੇ ਕਰੌੜ ਰੋਡ ਦੀ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖੋ ਕਿ ਉਸ Activa ਸਵਾਰ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਜੋ ਕਿ ਆਪਣੇ ਦੱਸਿਆ ਜਾ ਰਿਹਾ ਘਰ ਜਾ ਰਿਹਾ ਸੀ। ਕੀ ਪਤਾ ਸੀ ਕਿ ਰਾਸਤੇ ਦੇ ਵਿੱਚ ਇਸ ਤਰੀਕੇ ਦਾ ਹਾਦਸਾ ਵਾਪਰ ਜਾਵੇਗਾ। ਤਾਂ ਨਗਰ ਕੌਂਸਲ ਬਾਰ-ਬਾਰ ਚਰਚਾ ਦੇ ਵਿੱਚ ਰਹਿੰਦਾ ਹੈ, ਕਿਉਂਕਿ ਨਵਾਂ ਗਰਾਉਂ ਦੇ ਵਿੱਚ ਉਸ ਤਰੀਕੇ ਦੇ ਵਿਕਾਸ ਨਹੀਂ ਹੋ ਰਹੇ ਜਿਸ ਤਰੀਕੇ ਨਾਲ ਹੋਣੇ ਚਾਹੀਦੇ ਨੇ। ਦੱਸ ਦਿੰਦੇ ਹਾਂ, ਚੰਡੀਗੜ੍ਹ ਦੇ ਪੈਰਾਂ ਵਿੱਚ ਵਸਣ ਵਾਲਾ ਇੱਕ ਵੱਡਾ ਕਸਬਾ ਹੈ। ਸੀਐਮ ਭਗਵੰਤ ਮਾਨ ਦੇ ਬਿਲਕੁਲ ਘਰ ਦੇ ਨਜ਼ਦੀਕ ਨਵਾਂ ਗਰਾਉਂ ਵਸਿਆ ਹੋਇਆ ਹੈ, ਪਰ ਲੋਕਾਂ ਦੇ ਅਜੇ ਰੋਡਾਂ ਤੇ ਉੱਤੇ ਤੁਸੀਂ ਦੇਖੋ ਕਿ ਨਗਰ ਕੌਂਸਲ ਵੱਲੋਂ ਢੱਕਣ ਵੀ ਜਿਹੜੇ ਨਹੀਂ ਲਗਾਏ ਗਏ, ਜਿਸ ਦੇ ਕਾਰਨ ਰੋਜ਼ਾਨਾ ਵੱਡੇ ਹਾਦਸੇ ਵਾਪਰ ਰਹੇ ਨੇ। ਹੋਰ ਤਾਂ ਸਹੂਲਤਾਂ ਕੀ ਮਿਲਣੀਆਂ ਨੇ, ਪਰ ਜਿਹੜੇ ਢੱਕਣ ਨੇ ਉਹ ਵੀ ਜਿਹੜੇ ਨਹੀਂ ਲਗਾਏ ਜਾ ਰਹੇ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਨਜ਼ਦੀਕ ਦੇ ਰਾਹਗੀਰਾਂ ਵੱਲੋਂ ਉਸ Activa ਸਵਾਰ ਵਿਅਕਤੀ ਨੂੰ ਗਟਰ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਲਓ, ਕਾਫੀ ਗੰਭੀਰ ਸੱਟਾਂ ਉਸ ਵਿਅਕਤੀ ਦੇ ਲੱਗੀਆਂ ਨੇ, ਜੋ ਕਿ ਆਪਣੇ ਘਰ ਹੀ ਆਪਣੇ ਕੰਮ ਤੋਂ ਵਾਪਸ ਜਾ ਰਿਹਾ ਸੀ, ਤਾਂ ਰਾਸਤੇ ਦੇ ਵਿੱਚ ਖੱਡਾ ਜਿਹੜਾ ਗਟਰ ਦਾ ਸੀ ਉਸ ਦੇ ਵਿੱਚ ਡਿੱਗ ਪਿਆ, ਜਿਸ ਤੋਂ ਬਾਅਦ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਨਜ਼ਦੀਕ ਰਾਹਗੀਰਾਂ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਵਿਅਕਤੀ ਨੂੰ ਬਾਹਰ ਕੱਢਣ ਦੀ। ਇਹ ਲਾਈਵ ਤਸਵੀਰਾਂ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦਿਖਾ ਰਹੇ ਹਾਂ। ਨਵਾਂ ਗਰਾਉਂ ਦੇ ਵਿੱਚ ਹਮੇਸ਼ਾ ਤੁਸੀਂ ਦੇਖਿਆ ਹੋਵੇਗਾ, ਅਲੱਗ-ਅਲੱਗ ਵਾਰਡਾਂ ਦੇ ਵਿੱਚ ਇਸ ਤਰੀਕੇ ਦੀ ਸਮੱਸਿਆ ਆਉਂਦੀ ਰਹਿੰਦੀ ਹੈ। ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਖਬਰਾਂ ਵੀ ਲੱਗਦੀਆਂ ਰਹਿੰਦੀਆਂ ਨੇ।